ਮਸਾਂ ਹੀ ਆਇਆ ਜੀ।
ਹੈਂ?
ਮਸਾਂ ਹੀ ਆਇਆ ਜੀ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪਿਤਾ ਭਗਵਤੀ ਸ੍ਰੀ ਗੁਰੂ ਨਾਨਕ ਦੇਵ ਜੀ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿ ਡਿਠੇ ਸਭ ਦੁਖ ਜਾਇ, ਜਿਨ ਹਰਿ ਨਾਮ ਧਿਆਇਆ ਧਾਇ ਸੁਲਤਾਨ ਸਿੰਘ ਮਹਾਰਾਜ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਪ ਦੇਖ ਕੀ ਕਰਦੇ ਅੰਦਰ ਸਾਧ ਸੰਗਤ ਬੋਲੋ ਜੀ, ਬੋਲੋ ਜੀ। ਵਾਹਿਗੁਰੂ, ਵਾਹਿਗੁਰੂ ਜੀ। ਸਤਿਗੁਰਾਂ ਦੇ ਸਾਡੇ ਜਿਨ੍ਹਾਂ ਗੁਰਮੁਖਾਂ ਨਾਲ ਵਾਹਿਗੁਰੂ।
ਹੋਰ। ਹਾਂ, ਰਾਹ ਦੇ, ਰਾਹ ਦੇ। ਚੱਲ ਪਹਿਲੀ ਕੰਬਾਈਨ ਦੇ। ਪੰਮੇ ਨੇ ਦਿੱਤੀ ਆ।
ਮਸ਼ੀਨ ਤੇ ਪਹਿਲਾਂ ਰੱਖ ਦੇ।
ਆਇਆ ਥੱਲੇ।
ਪੰਮਾ ਬੰਦਾ ਵਧੀਆ ਭਾਵੇਂ।
ਚੱਲ ਛਿੰਦੂ ਤੇ ਲੱਗ ਗਿਆ ਹੋਰ।
ਸਿਰ ਕੋਲ ਚਗਣਾ ਕਰਾਣਾ ਚੰਗਾ ਥੋੜਾ ਸੀ।
ਚਲ ਚੱਕੋ, ਇਹ ਰੱਖੋ ਸਮਾਨ। ਮੰਜਾ ਕਿ ਦੂਜਾ ਲੈ ਲਓ, ਦੂਸਰਾ ਲੈ ਲਓ, ਇਹ ਦੂਜੇ ਵਾਹਣ ਵਾਲਾ ਹੈਗਾ ਇੱਕ। ਨਾਲ ਨਾ ਮਾਰਨ ਦੇ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਕੰਬਾਈਨ ਲੈ ਕੇ ਰਵਾਨਾ ਕਰ ਰਹੇ ਹਾਂ ਤੇ ਜਾ ਰਹੇ ਅੱਜ ਤੇ ਗੱਡੀ ਖੜੀ ਸਾਹਮਣੇ। ਪਹਿਲੇ ਜਾਵਾਂਗੇ ਗੁਰਦੁਆਰੇ, ਪ੍ਰਸ਼ਾਦ ਵਗੈਰਾ ਅਰਦਾਸ ਕਰਾ ਕੇ ਫਿਰ ਤੁਰਾਂਗੇ। ਤੇ ਵਿੱਚ ਆਉਂਦੇ ਪੂਰੇ ਆਉਂਦੇ ਨੇ ਕਿ ਨਹੀਂ?
ਬੈਲਟ ਡੇ ਪਿਛਲੇ ਮਹੀਨੇ ਉਹਦੇ ਵਿੱਚ ਫਸਾ।
ਕਿੰਦੇ?
ਜਾਲੀ ਦੇ ਇੱਕ ਪਾਸਾ ਪਾਸਾ।
ਆਹ ਟੁੱਟਾ ਬੈਲਟ ਕਿੰਨੇ ਰੱਖ ਦਿੱਤਾ?
ਕਿਵੇਂ? ਵਿੱਚ ਨਹੀਂ ਆਉਂਦਾ? ਪਿਛਲੇ ਪਾਸੇ ਆ ਜਾਏਗਾ, ਪਰਲੇ ਪਾਸੇ।
ਰੱਖ ਤਾਂ ਹੈ।
ਉਹ ਪਿੱਛੋਂ ਪਾਈਪਾਂ ਅੰਦਰ ਨੂੰ ਖਿੱਚ ਲਓ ਮਾੜੀ ਜਿਹੀ, ਪਿਛਲਾ ਪਾਸਾ ਆ ਜਾਣਾ ਵਿੱਚ। ਬੈਲਟ ਥੱਲੇ ਨਹੀਂ ਹੁੰਦੀਆਂ? ਬੈਲਟ ਦਾ ਪਿਆ ਕਰ ਦਿਓ।
ਬੈਲਟ ਥੱਲੇ ਪਿੰਡ ਪਰਲੇ ਹੋਣੇ।
ਆਹ ਬੈਲਟ ਕਿੰਨੇ ਪਾਇਆ?
ਕੀ ਪਤਾ ਕਿੰਨੇ ਰੱਖਿਆ। ਤੇ ਚੱਕ ਥੋੜੀ ਕੱਲ੍ਹ ਤੇ ਮੈਂ ਆਖੀ ਜਾਂਦਾ ਵੀ ਆਪਾਂ ਜਾਣਾ, ਅੱਜ ਜਾਣਾ, ਤੇ ਕੱਲ੍ਹ ਦੇ ਕੋਈ ਸਮਾਨ ਹੀ ਰੱਖਿਆ ਹੋਇਆ ਤੁਹਾਡੇ ਕੋਲ। ਹੈ?
ਮੈਂ ਕੱਲ੍ਹ ਦਵਾਈ ਲੈਣ ਗਿਆ।
ਦਵਾਈ ਲੈਣ ਗਿਆ ਰਾਂ। ਆਉਂਦੇ ਤੇ ਨਹੀਂ ਤਾਂ ਰੱਖ ਲੈ ਇੱਕ ਮੰਜਾ।
ਇੱਕ ਉਹਦੇ ਚਾਚੇ ਦਾ ਮੰਜਾ ਆਉਂਦਾ ਪਿਆ।
ਆਉਂਦਾ ਪਿਆ?
ਉਹ ਵੀ ਜਾਣਾ ਹੈ।
ਖਿੱਚ ਕੇ ਪਾਈਪਾਂ ਹੀ ਕਰ ਦਿਓ ਧੱਕ ਦੇ ਵਿੱਚ। ਪਾਈਪਾਂ ਖਿੱਚ ਲਓ। ਉਹ ਖਿਚਾ ਮੰਜਾ ਪਾ ਵਿੱਚ ਹੀ, ਜਾਈਂ। ਉਹਨੂੰ ਤੂੰ ਉਹ ਜਾਂਦਾ, ਤੂੰ ਤਾਂ ਨਹੀਂ ਜਾਣਾ ਹੀ। ਧੱਕ ਕੇ ਕਰੋ, ਹਾਂ, ਆ ਜਾਣੀ ਹੈ।
ਮੰਜਾ ਆ ਰਿਹਾ।
ਹੱਥ ਪਾ ਉੱਤੇ ਮਾੜਾ ਜਿਹਾ।
ਦੂਜੇ ਲੈ ਜਾਓ ਮੰਜੇ ਨਹੀਂ ਰੱਖੜੀ।
ਕਿਹੜੇ? ਲੱਕੜ ਦੇ?
ਉਹ ਲੰਮੇ ਮੰਜੇ ਨੂੰ ਲੱਗਦਾ ਜੀ।
ਕਿਹੜੇ?
ਦੂਜੇ ਜਿਹੜੇ ਉਹ ਤੇ ਪਾਪੜ ਬਣਾ ਕੇ ਲਿਆਂਦੇ ਨੇ।
ਉਹ ਦੂਜਾ ਲਿਆ ਹਾਂ, ਕਾਲੇ ਪਟਿਆਂ ਵਾਲਾ।
ਕੱਢ ਕੇ।
ਜਾ।
ਮੰਜਾ ਰੱਖਣਾ ਬੱਬੀ ਵੀ।
ਦੂਜਾ ਲਿਆਵੀਂ। ਉਹ ਹੋਰ ਚੀਜ਼ ਏ, ਹੋਰ ਏ। ਇਹ ਆਪਾਂ ਤਿਆਰ ਕੀਤਾ, ਉਹ ਉਹਨਾਂ ਨੇ ਤਿਆਰ ਕੀਤੀ ਏ। ਕੋਈ ਵੀ ਕੰਮ ਕਰਨਾ ਜੇ ਕਿਤੇ ਵੀ ਆਪਾਂ ਕੋਈ, ਪਹਿਲੋਂ ਗੁਰਦੁਆਰੇ ਜਾਣਾ ਬਹੁਤ ਜ਼ਰੂਰੀ ਆ ਤੇ ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ। ਤੇ ਆਪਾਂ ਜੀ ਜਾਂਦੇ ਆ ਜੀ, ਹੁਣੇ ਅਰਦਾਸ ਕਰਾ ਕੇ ਤੇ ਫਿਰ ਕਰਾਂਗੇ ਸਟਾਰਟ ਕੰਬਾਈਨ। ਸਮਾਨ ਤਕਰੀਬਨ ਆਪਣਾ ਰੈਡੀ ਆ। ਵੈਸੇ ਬੰਦਿਆਂ ਨੂੰ ਕੱਲ੍ਹ ਮੈਂ ਆਖਿਆ ਸੀ ਵੀ ਤੁਸੀਂ ਅੱਜ ਜਾਣਾ, ਨਾਂ ਕੱਲ੍ਹ ਦਾ ਲਿਆ ਸੀ ਇਹਨਾਂ ਨੂੰ। ਇਹਨਾਂ ਨੇ ਕੱਲ੍ਹ ਗੌਰ ਨਹੀਂ ਕੀਤੀ, ਯਾਨੀ ਕਿ ਸਮਾਨ ਕਹਿੰਦੇ ਵੀ ਆਪਣੇ ਆਪ ਦੇ ਬੰਦਿਆਂ ਨੂੰ ਦੱਸਤਾ ਸੀ ਵਿੱਚ ਵੀ ਅੱਜ ਨਹੀਂ, ਕੱਲ੍ਹ ਨੂੰ ਜਾਣਾ। ਉਹਦੇ ਚੱਕਰਾਂ ਦੇ ਵਿੱਚ ਅੱਜ ਲੇਟ ਹੋ ਗਿਆ। ਅਸੀਂ 6 ਵਜੇ ਤੜਕੇ ਤੁਰਨਾ ਸੀ, 6 ਦੇ ਬਜਾਏ ਅੱਜ ਸਾਨੂੰ 2 ਵੱਜਣਗੇ ਮੰਜੇ ਮੰਜੇ ਦੇ ਉੱਤੇ।
ਉਹ ਟਪਾਣੇ ਟਪਾੜੇ।
ਉਹ ਭਰਾਵਾ, ਇਹਦੇ ਉੱਤੇ ਰੱਖ।
ਰੈਡੀ ਤੇ ਨਾ ਮਾਰੋ ਜੇ।
ਚੰਗਾ ਭਲਾ ਯਾਰ, ਟਪਾ ਰਹੀ ਕਿੰਨਾ ਇਧਰ ਮੈਂ ਟੱਪ ਜਾਣਾ, ਐਵੇਂ ਖਿੱਚੀ ਜਾਂਦਾ।
ਐ ਕੌਣ ਲੱਗੇ ਤੇ?
ਉਧਰੋਂ ਪੈਪ ਭਰਾਏ ਨਾਲੋਂ, ਨਾਲੋਂ ਭਰਾਏ ਪੈਪ।
ਬੈਲਟਾਂ ਦਿੱਤੇ ਆ ਪੈ।
ਪਤਾ ਮੈਨੂੰ।
ਬੈਲਟ ਪਿਛਾਂ ਕਰ ਦਿਆਂ।
ਇੱਕ ਟਕਾ ਦੇ ਦੂਜਾ।
ਓਏ।
ਬੈਠ ਲੱਗੀ ਪੂਰਾ।
ਕਿਵੇਂ? ਲੰਮਾ ਵੇਹਨੇ ਕੋਈ। ਉਹ ਆ ਤਾਂ ਗਿਆ ਉਰਾਂ ਨੂੰ, ਹੋਰ ਕੀ। ਹੋਰ ਨਹੀਂ ਆਉਂਦਾ। ਖਿਚਾ ਹਾਂ ਇੱਧਰ ਨੂੰ।
ਬਾਈ ਤੂੰ ਇੱਥੇ ਠੀਕ ਹੈ, ਲੱਗ ਗਿਆ ਨਾ।
ਆ ਵੇਖੀਂ ਨਟ ਆ ਉਰਲਾ। ਔਰ ਨਟ ਵੇਖੀਂ ਛਤਰੀ ਵਾਲਾ ਪੈਪ ਵਾਲਾ ਕੱਢਿਆ ਪਿਆ ਕੋਨੀ। ਥੱਲੇ, ਥੱਲੇ। ਥੱਲੇ ਨਟ, ਥੱਲੇ ਵਾਲਾ। ਆ ਜਿਹੜਾ, ਉਹ ਥੱਲੇ ਇੱਧਰ ਹੈ ਪੱਤੀ ਵਾਲਾ। ਇਹਦੇ ਵਿੱਚ ਹੈਗਾ ਨਟ ਕਿ ਵੈਲਡਿੰਗ ਏ? ਬਸ ਠੀਕ ਹੈ। ਆ ਜਾਏਗਾ ਦੂਜਾ ਵੀ।
ਟਾਂਕੇ ਲਾਣੀ ਯਾਰ ਦੋ।
ਇਹ ਉਦੋਂ ਛੋਟਾ ਹੈ, ਹਨਾ? ਉਹੀ ਫੜਾ ਫਿਰ।
ਅੱਧਾ ਮੰਜਾ।
ਦੂਜਾ ਵੀ ਰੱਖੋ ਹੁਣ ਉੱਤੇ। ਆ ਟਿਊਬ ਚੜਾਉਣ ਵਾਲੀ ਇੱਥੇ।
ਉਹਦੇ ਅਲੱਗ ਨੇ, ਚੈੱਕ ਕਰ ਲਓ ਮਾੜਾ ਟਾਕੀ ਵਾਲ ਕੇ।
ਕਿੰਦੇ?
ਉਹ ਮੈਂ ਕਰਤੇ ਸੀ। ਉਹ ਛਿੱਤਾ ਦਾ ਹੈ।
ਕਿਵੇਂ? ਉਹ ਉਹਦੇ ਕੋਲ ਕਿੱਥੇ ਹੋਣਾ ਸੀ? ਉਧਰ ਨਹੀਂ ਕਰ। ਇਹਨਾਂ ਨੂੰ ਬੰਨੋ ਜੇ ਕਿ ਨਹੀਂ ਮੰਜਿਆਂ ਨੂੰ? ਉਹ ਉਧਰ ਵੇਖ ਕੇ ਮਾੜਾ ਜਿਹਾ। ਮੇਰੀ ਗੱਲ ਹੁੰਦੀ, ਪਾਈਪਾਂ ਹੈਗੇ, ਇਹਦੇ ਪਾਈਪਾਂ ਹੈਗੇ ਨੇ ਮਾੜੀਆਂ, ਇਹਦੇ ਵਜਨ ਨਹੀਂ ਜ਼ਿਆਦਾ ਪਾਣਾ ਉੱਤੇ।
ਉਧਰ ਲੱਦ ਲਓ ਇਹ ਵੀ। ਉਧਰ ਲੱਦ ਲਓ।
ਪਰਾਂ ਨੂੰ ਕਰ ਹਾਂ ਗੋਰੀ।
ਗੱਲ ਸੁਣ।
ਉਧਰ ਵੇਖ।
ਉਹ ਪੈਪ ਥੋੜੀ ਜਿਹੀ ਉਰਾਂ ਲੱਗਣਾ।
ਇੱਧਰ ਲੱਦ ਲਓ ਇੱਕ ਉਧਰ, ਉਹ ਪੱਕੀਆਂ ਪੈਪਾਂ ਸਪੋਰਟਾਂ ਡਬਲ ਨੇ। ਗੱਲ ਸੁਣ ਡੈਡੀ ਆਏ। ਉਹਨੇ ਸਪੋਰਟਾਂ ਵੀ ਡਬਲ, ਉਧਰ ਮੈਂ ਲੱਦ ਲਓ।
ਕੁਛ ਨਹੀਂ ਹੁੰਦਾ ਇੱਥੇ।
ਇੱਕ ਠੀਕ ਹੀ ਇਹਨਾਂ ਤੈਨੂੰ ਪਤਾ ਨਹੀਂ।
ਉੱਤੇ ਥੋੜਾ ਬਹਿਣ ਦੇਣਾ ਆਪਾਂ।
ਡਿੱਕ ਕਰਕੇ ਹਰ ਇੱਥੇ ਬਹਿਣ।
ਨਹੀਂ, ਇੱਥੇ ਬਹਿਣਾ। ਇੱਥੇ ਕਿਵੇਂ ਬਹਿਣਗੇ? ਕਰ ਹਾਂ ਪਰਾਂ ਨੂੰ ਮੰਜਾ ਉਧਰੋਂ।
ਪਰਾਂ ਹੀ ਨੇ।
ਆ ਇੱਧਰ ਪਰਾਂ ਟਪਾ ਗੋਰੀ ਆਈ। ਇੱਧਰ ਪਰਲੇ ਪਾਸੇ ਟਪਾ ਹਾਂ।
ਟੇਢਾ ਹੋਇਆ ਨਾ ਕੰਮ।
ਪਰਲੇ ਪਾਸੇ ਟਪਾ ਕੇ ਬੰਨ੍ਹ ਦੇ, ਕਹਿੰਦੇ ਹੌਸ ਉੱਤੇ ਵਜਨ ਆਵੇਗਾ।
ਉਧਰ ਲਾ ਦੇ, ਬੜਾ ਉਹਦੇ ਕੰਮ ਆ ਉਧਰ।
ਬਸ ਪਰਾਂ, ਪਰਾਂ ਨੂੰ। ਨਹੀਂ ਤੇ ਇੱਕ ਉਹਦੇ ਤੇ ਲੈ ਜਾ ਯਾਰ, ਜਿੰਦੇ ਦੋ ਲੱਦੇ ਜਾਣ ਤਾਂ।
ਦੋ ਵਧੀਆ ਲੱਦੀ ਨੇ।
ਜਾ ਉਧਰ ਲੈ ਜਾ ਇੱਕ। ਆ ਲੈ ਜਾ ਉਧਰ। ਜਾਓ। ਜਾਓ। ਉਹ ਮਸ਼ੀਨ ਤੇ ਰੱਖ ਦਿਓ। ਇਹਨਾਂ ਦੇ ਇੱਕ ਹੀ ਬੜਾ। 13 ਲੱਭ ਕੇ ਨਟ ਪਾਓ ਇੱਕ ਇਹਦੇ ਚ। ਉਹ ਨਟ ਨਹੀਂ ਕੋਈ। ਉਹ ਲਾਉਣਾ। ਕੱਲ ਵੀ ਜੋ ਆਖੀ ਜਾਣਾ, ਅੱਜ ਜਾਣਾ, ਫਿਰ ਤੁਸੀਂ ਅੱਜ ਕਿਉਂ ਲੇਟ ਹੋ ਗਏ ਜੀ?
ਕੀ ਹਮ ਜਦਾ ਨਹੀਂ, ਗੇੜਾ ਛੰਡਦਾ, ਟਕਾਵੇਂ ਛੰਡਦਾ ਸੀ।
ਕਿਵੇਂ? ਕੀ ਆਂਦੇ ਸੀ?
ਕੀ ਆਂਹਦੇ ਸੀ?
ਪਤਾ ਹੈ ਨਾ।
ਹੈਂ?
ਮੈਂ ਤਾਂ ਪਹਿਲਾਂ ਆਖਣਾ ਹੀ ਤੁਰਨਾ ਕੰਮ ਚੱਲੀ ਜਾਣਾ ਹੈ।
ਉਹੀ ਤੈਨੂੰ ਦੱਸਿਆ ਨੇ, ਸਮਾਨ ਕੱਲ੍ਹ ਰੱਖਿਆ ਹੁੰਦਾ ਟੁਰ।
ਕੱਲ੍ਹ ਸਮਾਨ ਰੱਖ ਵੀ ਦਿੰਦੇ।
ਫੇਰ ਹੋਰ ਕੀ ਰੱਖੀ ਆ ਉੱਤੇ?
ਕੰਮ ਹੀ ਚੱਲਦਾ ਰਹਿਣਾ ਹੈ।
ਇਹ ਕੀ ਰੱਖੀ ਆ? ਹੋਰ ਕੁਝ ਰੱਖਣ ਵਾਲੀ ਚੀਜ਼ ਹੀ ਕੋਈ ਨਹੀਂ। ਹੈਂ?
ਕੱਲ੍ਹ ਹੁਣ ਆਏ ਕੋਈ ਨਹੀਂ ਕਰੇ।
ਆ ਲਿਆਓ ਇਹਦੇ, ਮੈਂ ਨਟ ਦੇ, ਇੱਥੇ ਨਟ ਪਾਓ ਇੱਕ।
ਇਹ ਕਿਸੇ ਨੂੰ ਨਹੀਂ ਪਤਾ ਸਮਾਨ ਕੀ ਕੀ ਅੰਦਰ ਰਹਿੰਦਾ, ਰੱਖਣਾ ਕੀ ਕੀ ਨਹੀਂ।
ਪੰਮਾ ਨਟ ਦੇ ਹੁਣ 13 ਨਟ ਪਾਓ ਇੱਕ ਉਹਦੇ ਚ। ਤੂੰ ਆਹ ਬੈਗ ਲਿਆਇਆ ਕੋਈ ਨਹੀਂ? ਕੋਈ ਨਹੀਂ ਲਿਆਂਦਾ ਜੀ? ਇਹਦੇ ਉੱਤੇ ਹੋਰ ਕਿਹੜਾ ਮੌਕਾ ਆਉਣਾ, ਇਸ ਤੋਂ ਉੱਤੇ ਮੌਕਾ ਕਿਹੜਾ ਆਉਣਾ? ਆਪਾਂ ਇਵੇਂ ਜਾ ਕੇ ਤੁਰ ਪੈਣਾ ਆ ਕੇ। ਅੱਛਾ। ਚਲ ਵਧੀਆ। ਨਹੀਂ, ਸਹੀ ਗੱਲ, ਸਹੀ ਗੱਲ ਹੈ। ਬੈਟਰੀ ਲਿਆਓ ਲਾਹ ਕੇ। ਤੂੰ ਆ ਥੱਲੇ ਆ, ਨਟ ਪਾ ਦਿੰਦੇ ਜੇ।
ਨਟ ਮੈਂ ਪੁੱਛਿਆ।
ਇਵੇਂ ਨਹੀਂ ਕਿਸੇ ਨੇ ਦੇਣਾ, ਥੱਲੇ ਆਇਆ। ਤੈਨੂੰ ਲੱਭਣਾ ਪੈਣਾ ਆਪ ਨੂੰ। ਇੱਥੇ ਇਵੇਂ ਕਿਸੇ ਨੇ ਲੱਭ ਕੇ। ਆਇਆ, ਜਲਦੀ ਆਇਆ। ਫੜ ਹੁਣ ਨਟ ਹੈ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਹਾਂ, ਨਟ ਲੱਭ। ਇੱਕ ਰਬੜਿੰਗ ਵਾਲਾ ਡੱਬਾ ਰੱਖਣਾ ਉੱਤੇ ਆਪਾਂ। ਚੰਗਾ।
ਰਬੜ
ਹੈਂ?
ਇਹ ਡੱਬਾ।
ਹੈਗਾ? ਝੂਠ ਨਾ ਮਾਰੀਂ ਐਵੇਂ।
ਵੇਖ ਪਾ ਪੱਲੇ ਮਜ਼ਾ।
ਲਿਆ, ਲਿਆ, ਲਿਆ ਜਲਦੀ। ਇਹ ਬੈਟਰੀ ਇਹ ਪਿੱਛੇ ਰੱਖਿਆ ਚੰਗਾ। ਆ ਬੈਟਰੀ ਪਿੱਛੇ ਰੱਖੋ ਜੀ। ਪਿੱਛੋਂ ਕਿਹੜੇ ਕੋਈ ਨਾ ਪਿੱਛੇ ਰੱਖਿਆ ਜੀ। ਉਹਦੇ ਹੁਣ ਤਾਰ ਦਾ ਕਿਸੇ ਨੂੰ ਨਹੀਂ ਪਤਾ ਲੱਗਾ ਕਿੱਥੇ ਲੱਗਣੀ, ਕਿੱਥੇ ਨਹੀਂ ਲੱਗਣੀ। ਉਹਦੀ।
ਕਿੰਦੀ?
ਉਹ ਮਸ਼ੀਨ ਦੇ, ਉਹ ਲਾਲੇ ਕੋਲ ਉੱਥੇ ਲਵਾਉਣੀ ਪੈਣੀ ਹੈ। ਕਿੱਥੇ ਰੱਖੇਗਾ? ਇਹ ਨਵੀਂ ਹੈ ਟਿਊਬ ਹੈ, ਖਰਾਬ, ਫਿਰ ਸਹੀ ਰੱਖ ਤਰੀਕੇ ਨਾਲ।
ਫਿਰ ਟੈਂਕੀ ਦੇ ਵਿੱਚ ਹੱਥ ਦੇ।
ਕਿੰਨੇ ਜੇ?
ਟੈਂਕੀ ਦੇ ਵਿੱਚ ਦਾਣੇ ਵਾਲੀ।
ਉਹਦੇ ਹਟ, ਉਹਦੇ ਕੋਈ ਚੀਜ਼ ਨਾ, ਉਹਦੇ ਹਟ ਲਓ।
ਨਾਪੇ ਦਾ ਕੋਈ ਫਾਇਦਾ ਨਹੀਂ ਆਇਆ।
ਇਹ ਚੀਜ਼ ਕੱਲ੍ਹ ਤੁਸੀਂ ਸੋਚਣੀ, ਅੱਜ ਨਹੀਂ। ਅੱਜ ਤੁਸੀਂ ਜੋ ਮਰਜ਼ੀ ਸਮਝੋ। ਇਹ ਤੁਹਾਨੂੰ ਕੱਲ੍ਹ ਜੀ ਜਦੋਂ ਮੈਂ ਕਿਹਾ ਸਮਾਨ ਰੱਖ ਜੋ, ਉੱਤੇ ਰੱਖ ਜੋ।
ਮੈਂ ਟੈਸਟ ਕਰਾਉਣ ਗਿਆ।
ਭਾਵੇਂ ਕਿਤੇ ਵੀ ਗਿਆ ਰਹਿ।
ਹਾਂ, ਮੈਂ ਬੁਖਾਰ ਪਤਾ।
ਤੁਹਾਨੂੰ ਤਾਂ ਹੀ ਤਾਂ ਕੱਲ੍ਹ ਆਖੀ ਰੱਖ ਲਓ ਸਮਾਨ, ਰੱਖ ਲਓ। ਸਿੱਧਾ ਰੱਖੋ ਹੀ ਖੜਾ। ਇਹ ਜੈ ਹੋਰੀ ਦਾ ਸਮਾਨ ਹੈ। ਟੇਢਾ ਕਰ ਲੈ ਮਾੜਾ ਜਿਹਾ।
5 ਵਜੇ ਆਇਆ, 5 ਵਜੇ ਸਮਾਨ ਰੱਖਿਆ ਜਾਂਦਾ।
ਅੰਗੀ ਫੜ। ਪਰਾਂ ਕਰ, ਹਾਂ, ਪਰਾਂ।
ਆਹ ਗੱਟਾ ਲੈ ਲਓ। ਦੂਜਾ ਆਟਾ ਵੀ ਲੈ, ਇੱਕ ਹੋਰ ਹੈਗਾ। ਉੱਥੇ ਪਿਆ। ਉਹ ਜ਼ਹਿਰ ਰਾਹ 'ਚ ਮੁਕਾ ਦੇਣਾ।
ਨਹੀਂ, ਉਹ ਤਾਂ ਇੱਥੇ ਮਹੇ।
ਕਿ?
ਇੱਥੇ ਤੱਕ ਮਹੇ ਜਾਏ ਦਾ।
ਚਲੋ ਕੁਛ ਨਹੀਂ ਹੁੰਦਾ, ਗਰੀਬ ਬੰਦਾ ਯਾਰ, ਫਿਰ ਕੀ। ਹਾਂ। ਸੀਤੇ ਨੂੰ ਪਤਾ ਅਸੀਂ ਜ਼ਿਆਦਾ ਢਾਬੇ ਤੇ ਖਾਣੀਆਂ ਨੇ, ਇੰਨਾ ਹੀ ਬੜਾ ਆਟਾ। ਅੰਗੀ ਵੀ ਗਈ ਵਿੱਚ। ਲੰਮਾ ਕਰ ਦੇ ਵੀ। ਅੰਗੀ ਅੰਗੀ ਹੋਣੀ, ਹੋਰ ਕੀ ਹੈ। ਆਟਾ ਆਟਾ ਛਾਣਨ ਵਾਲੀ। ਕੀ ਹੈ?
ਇਹ ਬੱਠਾ ਹੈ, ਬੱਠਾ।
ਆਏ ਬਾਬੂ, ਛਤਰੀ 'ਚ ਰੱਖ ਦੇ ਪੈਪ ਵੀ, ਇੱਥੇ ਹੜ ਦਿੰਦੇ ਨੇ ਚੀਜ਼।
ਹਾਂ ਜੀ।
ਤੇ ਕੁਛ ਹੁੰਦਾ ਵਧੀਆ ਹੈ। ਖਾਓ ਜਲਦੀ ਰੋਟੀ, ਤੁਰੀਏ ਫਿਰ। ਖਾ ਲੈ ਜਲਦੀ ਜਲਦੀ, ਸਮਾਨ ਆਪਣਾ ਤਿਆਰ ਹੋਇਆ ਪਿਆ। ਉਹਨੇ ਕੱਲ੍ਹ ਦਾ ਹੀ ਮੈਂ ਮਿੰਨਤਾਂ ਕਰੀ ਵੀ ਆਪਾਂ ਜਾਣਾ, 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 ਤੁਸੀਂ ਆਹਰ ਨਹੀਂ ਕੀਤਾ।